ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਬੰਦ ਦੇ ਸਬੰਧ ਵਿੱਚ ਰਾਜਪੁਰਾ ਟਾਹਲੀ ਵਾਲਾ ਚੌਂਕ ਕਿਸਾਨ ਯੂਨੀਅਨ ਵੱਲੋਂ ਬੰਦ ਕੀਤਾ ਪਿਆ ਰਸਤਾ ਤੇ ਪੂਰੇ ਦੁਕਾਨਦਾਰਾਂ ਵੱਲੋਂ ਪੂਰਾ ਸਮਰਥਨ ਕਿਸਾਨ ਯੂਨੀਅਨ ਵੱਲੋਂ।
ਜੇਲ੍ਹ ਤਾਂ ਵਗ ਜਾਊ ਯਾਰ, ਮੈਂ ਤੇਰੇ ਕੱਲਾ ਰਹਿ ਗਿਆ। ਨਾਰੇ ਮਾਰੀਏ ਫਿਰ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਹਾਂ, ਸਹੀ ਗੱਲ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਬੰਦ ਦੇ ਸਬੰਧ ਵਿੱਚ ਰਾਜਪੁਰਾ ਗਗਨ ਚੌਂਕ ਤੇ ਕਿਸਾਨ ਯੂਨੀਅਨ ਵੱਲੋਂ ਧਰਨਾ।
ਬਾਕੀ ਪੁੱਛ ਲਈ ਹੁਣ ਮੁੰਡੇ ਨੂੰ ਕਿੰਨਾ ਲੱਗਣਾ ਹੈ ਡੀਜ਼ਲ। ਡੀਜ਼ਲ ਦੀ ਲੋੜ ਨਹੀਂ।
ਪੰਜਾਬ ਬੰਦ ਦੇ ਸਬੰਧ ਵਿੱਚ ਰਾਜਪੁਰਾ ਦੀਆਂ ਸਾਰੀਆਂ ਮਾਰਕੀਟਾਂ ਬਿਲਕੁਲ ਬੰਦ ਨੇ ਕਿਸਾਨਾਂ ਦੇ ਸਮਰਥਨ ਦੇ ਵਿੱਚ। ਇਹ ਟਾਹਲੀ ਵਾਲੇ ਚੌਂਕ ਦੇ ਨੇੜੇ ਤੇੜੇ ਦੀਆਂ ਮਾਰਕੀਟਾਂ ਨੇ ਸਾਰੀਆਂ। ਇੱਧਰ ਸਿੰਘ ਸਭਾ ਗੁਰਦੁਆਰੇ ਨੂੰ ਰਸਤਾ ਜਾਂਦਾ ਹੈ। ਟੋਟਲੀ ਬੰਦ। ਪੂਰੇ ਵਪਾਰ ਮੰਡਲ ਰਾਜਪੁਰਾ ਵੱਲੋਂ, ਸਾਰਿਆਂ ਵੱਲੋਂ ਕਿਸਾਨਾਂ ਦਾ ਸਮਰਥਨ, ਬਹੁਤ ਵਧੀਆ ਗੱਲ ਹੈ।